ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਦੋਸਤੋ, ਇਹ ਪੋਸਟ ਅੱਜ ਤੋਂ 2 ਸਾਲ ਪਹਿਲਾਂ ਦੀ ਹੈ, ਜਦੋਂ ਸਿੱਧੂ ਮੂਸੇਵਾਲੇ ਬਾਈ ਦੇ ਚੈਨਲ ਤੋਂ ਲੈਵਲ Song out ਹੋਇਆ ਸੀ ਤੇ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਬਾਈ ਦੇ ਅਕਾਊਂਟ ਦੇ YouTube ਦੇ ਅਫੀਸ਼ੀਅਲ ਅਕਾਊਂਟ ਤੋਂ ਇੱਕ ਕਮੈਂਟ ਆਉਂਦਾ ਹੈ, ਜਿਸ ਵਿੱਚ ਲਿਖਦੇ ਹਨ ਕਿ "Sidhu's level up day by day." ਤਾਂ ਦੋਸਤੋ, ਇਹ 2 ਸਾਲ ਪਹਿਲਾਂ ਦੀ ਪੋਸਟ ਆ ਤੇ ਅੱਜ ਦਾ ਸਿੱਧੂ ਮੂਸੇਵਾਲੇ ਬਾਈ ਦਾ ਲੈਵਲ ਹੀ ਕੁਝ ਹੋਰ ਆ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਬਾਈ ਦੇ ਆਉਣ ਵਾਲੇ ਨਵੇਂ Song Dilemma ਦੀ। ਅਤੇ Stefflon don ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਪੋਸਟ ਵੀ ਕੀਤਾ ਕਿ ਇਹ ਐਲਬਮ 14 ਜੂਨ ਨੂੰ ਰਿਲੀਜ਼ ਕੀਤੀ ਜਾਵੇਗੀ, ਜਿਸ ਦਾ ਨਾਮ ਹੈ ਆਈਲੈਂਡ 54। ਅਤੇ ਸਿੱਧੂ ਮੂਸੇਵਾਲੇ ਦਾ ਇਸ ਵਿੱਚ Dilemma Song ਹੈ, ਜਿਸ ਵਿੱਚ ਸਿੱਧੂ ਮੂਸੇਵਾਲੇ ਬਾਈ ਦੀ ਫੀਚਰਿੰਗ ਹੈ। ਅਤੇ ਕੁਝ ਪਾਰਟ ਤਾਂ ਸਿੱਧੂ ਮੂਸੇਵਾਲੇ ਬਾਈ ਦਾ Stefflon don ਨੇ ਆਪਣੇ ਲਾਈਵ ਦੇ ਵਿੱਚ ਚਲਾ ਹੀ ਦਿੱਤਾ ਸੀ, ਬਾਕੀ ਬਚਿਆ ਹੋਇਆ ਦੇਖਦੇ ਹਾਂ ਦੋਸਤੋ ਕਿੰਨਾ ਕੁ ਹੋ ਸਕਦਾ ਸਿੱਧੂ ਮੂਸੇਵਾਲੇ ਬਾਈ ਦਾ ਪਾਰਟ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਨਵੇਂ ਜੁੜੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ ਜੀ।